ਲੋ ਹੁਣ ਲਾ ਦੋ, 10 ਮਿੰਟ ਹੋ ਗਏ ਲੱਗੇ ਨੂੰ, ਵੇਖੋ ਤਾਂ ਸਹੀ ਫਰਕ ਪਿਆ ਕਿ ਨਹੀਂ, ਤੁਹਾਨੂੰ ਮੈਂ ਦੱਸਾਂ ਅੱਜ।
ਮੈਂ ਤੈਨੂੰ ਹੁਣੇ ਦੱਸ ਦੇਣਾ ਪਿਆ ਕਿ ਨਹੀਂ, ਇੱਕ ਮਿੰਟ ਰੁਕ। ਏ ਲੈ ਪਵਨ, ਆ ਤਾਂ ਮੈਂ ਕਹਿੰਦਾ ਵੀ ਰੰਗ ਹੀ ਬਦਲ ਗਿਆ ਤੇਰਾ।
ਹਾਏ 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 ਹਾਏ।
ਲੈ ਜਿਹੜਾ ਕੰਮ ਵੱਡੇ ਵੱਡੇ ਡਾਕਟਰ ਨਹੀਂ ਕਰ ਸਕੇ ਪਵਨ, ਉਹ ਕੰਮ ਹੋ ਗਿਆ, ਵੇਖੀ।
ਫਿਰ ਮੰਨਦੇ ਹੋ ਨਾ ਤੁਸੀਂ, ਕਹਿੰਦੇ ਸੀ ਕਿ ਮੈਂ ਨਹੀਂ ਤੈਨੂੰ ਲੈ ਕੇ ਜਾਣਾ, ਮੈਂ ਨਹੀਂ ਤੈਨੂੰ ਲੈ ਕੇ ਜਾਣਾ, ਹੁਣ ਵੇਖ ਲਓ ਫਰਕ ਪੈ ਗਿਆ ਕਿ ਨਹੀਂ ਪੈ ਗਿਆ।
ਆਹ ਮੈਂ ਕਹਿੰਦਾ ਵੀ ਇਹ ਤਾਂ ਵੱਡੇ ਵੱਡੇ ਡਾਕਟਰਾਂ ਤੋਂ ਨਹੀਂ ਕੰਮ ਹੋਇਆ, ਕਿੰਨੀ ਦਵਾਈ ਖਾਧੀ ਆਪਾਂ।
ਹੋਰ
ਆਹ ਦੇਖੋ, ਆਹ ਦੋਸਤੋ ਤੁਸੀਂ ਦੇਖੋ, ਇੱਧਰ ਦੇਖੋ,
ਨਾਲੇ ਕੋਈ ਇਹ ਤਾਂ ਨਹੀਂਗਾ ਵੀ ਕੋਈ ਕੈਮੀਕਲ ਆ, ਨੈਚੁਰਲ ਚੀਜ਼ਾਂ।
ਆਹ ਦੇਖੋ ਦੋਸਤੋ, ਸਾਰੀ ਕਾਲਸ ਪੱਟੀ ਗਈ, ਇੱਧਰ ਦੇਖੋ। ਲੈ ਪਵਨ, ਤੇਰਾ ਤਾਂ ਚਮਤਕਾਰ ਹੋ ਗਿਆ, ਸਾਰਾ ਰੰਗ ਹੀ ਸਾਫ਼ ਹੋ ਗਿਆ।
ਚੱਲ ਮੇਰਾ ਤਾਂ ਹੋ ਗਿਆ, ਹੁਣ ਆਪਾਂ ਭੈਣਾਂ ਤੇ ਭਰਾਵਾਂ ਦਾ ਰੰਗ ਵੀ ਕਰ ਦਈਏ ਸਾਫ਼ ਤੇ ਚਮਤਕਾਰ ਦੱਸੀਏ ਕਿਵੇਂ ਤੁਸੀਂ ਵੀ ਕਰ ਸਕਦੇ ਹੋ ਮਿੰਟਾਂ 'ਚ।
ਚਲ ਆ ਚੱਲੀਏ।
ਹਾਂਜੀ, ਜੇ ਤੁਹਾਡੇ ਵੀ ਅੱਖਾਂ ਦੇ ਘੇਰੇ ਇਸ ਤਰ੍ਹਾਂ ਕਾਲੇ ਹੋ ਚੁੱਕੇ ਨੇ ਤੇ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਸਾਫ਼ ਕਰਨਾ ਚਾਹੁੰਦੇ ਹੋ, ਕਲੀਨ ਕਰਨਾ ਚਾਹੁੰਦੇ ਹੋ, ਘੇਰੇ ਕਾਲਿਆਂ ਨੂੰ ਹਟਾਉਣਾ ਚਾਹੁੰਦੇ ਹੋ, ਤੇ ਉਹਦੇ ਲਈ ਤੁਹਾਨੂੰ ਇੱਕ ਜਿਹੜਾ ਕਿ ਦੇਸੀ ਜਿਹਾ ਤਰੀਕਾ ਦੱਸਾਂਗੇ।
ਦੋਸਤੋ ਇੰਨਾ ਜ਼ਿਆਦਾ ਕਾਮਯਾਬ ਆ, ਸੁਬਾਹ ਮੈਂ ਦੇਖਿਆ ਪਵਨ ਦੀ ਅੱਖਾਂ ਦੇ ਘੇਰੇ ਕਾਲੇ ਸੀ ਤੇ ਉਸ ਤੋਂ ਬਾਅਦ ਦੇਖਿਆ ਤੇ ਜਮਾਂ ਸਾਫ਼ ਹੋ ਗਏ।
ਹਾਂਜੀ
ਇੰਨਾ ਜ਼ਿਆਦਾ ਵਧੀਆ ਨਾ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ।
ਹਾਂਜੀ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ। ਹਾਂਜੀ, ਸਭ ਤੋਂ ਪਹਿਲਾਂ ਨਾ ਜੀ ਊਸ਼ਾ ਸਾਰੀਨ, ਇਹ ਨੇ ਜੀ ਹੁਸ਼ਿਆਰਪੁਰ ਤੋਂ। ਉਸ ਤੋਂ ਬਾਅਦ ਨੇ ਜੀ ਰਜਿੰਦਰ ਪਬਲਾ, ਇਹ ਨੇ ਜੀ ਗ੍ਰੀਨ ਪਾਰਕ ਕਲੋਨੀ ਪਟਿਆਲਾ ਤੋਂ। ਫਿਰ ਨੇ ਜੀ ਸੁਦੇਸ਼ ਸੈਣੀ, ਇਹ ਨੇ ਜੀ ਬਰਨਾਲਾ ਤੋਂ। ਉਸ ਤੋਂ ਬਾਅਦ ਨੇ ਜੀ ਓਂਕਾਰ ਸਿੰਘ, ਫਿਰ ਨੇ ਜੀ ਮੰਗਲ ਸਿੰਘ ਅੰਮ੍ਰਿਤਸਰ ਤੋਂ ਤੇ ਬਲਤਾਰ ਸਿੰਘ।
ਸੋ ਦੋਸਤੋ ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ
ਹਾਂਜੀ, ਸਭ ਤੋਂ ਪਹਿਲਾਂ ਕਿਉਂਕਿ ਆਪਾਂ ਜਿਹੜੀਆਂ ਚੀਜ਼ਾਂ ਦੋਸਤੋ ਵਰਤਾਂਗੇ ਉਹ ਬਿਲਕੁਲ ਨੈਚੁਰਲ ਹੋਣਗੀਆਂ ਤੇ ਆਪਣੇ ਘਰ ਹੀ ਆਮ ਮਿਲ ਜਾਂਦੀਆਂ।
ਠੀਕ
ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਲਿਆ ਜੀ ਦੁੱਧ। ਠੀਕ ਹੈ ਜੀ, ਇੱਕ ਚਮਚ ਆਪਾਂ ਦੁੱਧ ਦਾ ਲਿਆ।
ਠੀਕ ਠੀਕ।
ਆਪਾਂ ਕੋਈ ਇਹਨਾਂ ਨੂੰ ਜ਼ਿਆਦਾ ਗਰਮ ਨਹੀਂ ਕਰਨਾਗਾ, ਸਿਰਫ ਆਪਾਂ ਇਹਨਾਂ ਨੂੰ ਹਲਕਾ ਹਲਕਾ ਹੀ ਮਤਲਬ ਕਿ ਗੈਸ ਤੇ ਰੱਖਣਾ, ਬਿਲਕੁਲ ਤੇਜ਼ ਨਹੀਂ ਕਿ ਤੁਸੀਂ ਗੈਸ ਕਰਨੀਗੀ।
ਦੋਸਤੋ ਵੀਡੀਓ ਧਿਆਨ ਨਾਲ ਦੇਖ ਲਿਓ ਤੇ ਤੁਸੀਂ ਉਸ ਤੋਂ ਬਾਅਦ ਅਜਮਾ ਕੇ ਜ਼ਰੂਰ ਦੇਖਿਓ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਕੌਫੀ ਦਾ।
ਹਾਂਜੀ ਠੀਕ। ਦੋਸਤੋ ਕੌਫੀ, ਦੁੱਧ ਸਭ ਕੁਝ ਤੁਹਾਡੇ ਘਰੇ ਆ, ਇੱਕ ਵਾਰੀ ਰਿਜ਼ਲਟ ਤੁਸੀਂ ਲੈ ਕੇ ਦੇਖਿਓ।
ਬਿਲਕੁਲ ਜੀ,
Dark Circle ਤਾਂ ਐਂ ਚੱਕੂਗੀ ਜਿਵੇਂ ਤੁਸੀਂ ਰੇਕ ਬਾਰ ਮਰਾ ਕੇ ਲਿਆਂਦਾ ਹੁੰਦਾ ਮੂੰਹ ਤੇ।
ਬਿਲਕੁਲ ਜੀ, ਕਿਉਂਕਿ ਆਪਾਂ ਨੂੰ ਭੱਜੇ ਜਾਂਦੇ ਆ ਜ਼ਰੂਰ, ਆਪਾਂ ਤਕਲੀਫਾਂ ਤੋਂ ਵੀ ਬਾਹਰ ਭੱਜੇ ਜਾਂਦੇ ਆ, ਪਰ ਇਹ ਜਿਹੜੇ ਕਿ ਤਰੀਕਾ ਦੋਸਤੋ ਤੁਸੀਂ ਘਰੇ ਅਪਣਾ ਕੇ ਦੇਖਿਓ, ਫਿਰ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਰਿਜ਼ਲਟ ਕਿੰਨਾ ਜ਼ਿਆਦਾ ਵਧੀਆ ਮਿਲਦਾ।
ਹਾਂ
ਸੋ ਉਸ ਤੋਂ ਬਾਅਦ ਜੀ ਆਪਾਂ ਇੱਕ ਚਮਚ ਕੌਫੀ ਦਾ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਐਲੋਵੀਰਾ ਜੈਲ।
ਠੀਕ ਆ। ਥੋੜੀ ਦੋਸਤੋ ਤੁਸੀਂ ਆਪਦੇ ਫੇਸ ਦੇ ਹਿਸਾਬ ਨਾਲ ਜਿੰਨੇ ਕਿ ਤੁਹਾਡੇ Dark Circle ਆ ਉਨੇ ਕਿ ਤੁਸੀਂ ਐਲੋਵੇਰਾ ਜੈਲ ਲੈ ਲੈਣੀ ਹੈ।
ਹਾਂਜੀ, ਤੁਸੀਂ ਜਿਹੜੀ ਕਿ ਨੈਚੁਰਲ ਐਲੋਵੀਰਾ ਜੈਲ ਵੀ ਪਾ ਸਕਦੇ ਹੋ, ਜਿਹੜੀ ਮਰਜ਼ੀ ਤੁਸੀਂ ਲੈ ਲਓ।
ਠੀਕ
ਠੀਕ ਹੈ ਜੀ, ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਮਿਕਸ ਤੇ ਗੈਸ ਆਪਾਂ ਕਰ ਦਿੰਦੇ ਹਾਂ ਬੰਦ।
ਠੀਕ। ਅੱਛਾ, ਬਸ ਇੰਨਾ ਚਿਰ ਹੀ ਗੈਸ ਦੀ ਲੋੜ ਆਪਾਂ ਨੂੰ।
ਹਾਂਜੀ, ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਪਾਵਾਂਗੇ ਜੀ ਆਲੂ ਦਾ ਰਸ।
ਠੀਕ ਆ।
ਠੀਕ, ਆਲੂ ਦਾ ਰਸ ਪਾਵਾਂਗੇ। ਇਹ ਵੀ ਸੁਣਿਆ ਵੀ ਸਕਿਨ ਵਾਸਤੇ ਬਹੁਤ ਹੀ ਵਧੀਆ ਟੌਨਿਕ।
ਹਾਂਜੀ ਦੋਸਤੋ, ਤੁਸੀਂ ਹੁਣ ਇਹ ਨਾ ਸਮਝ ਲਿਓ ਵੀ ਬਸ ਦੋ ਚੀਜ਼ਾਂ ਪਾਤੀਆਂ ਤੇ ਆਪਣਾ ਜਿਹੜਾ ਕਿ ਇਹ ਮਾਸਕ ਬਣ ਕੇ ਤਿਆਰ ਹੋ ਗਿਆ।
ਠੀਕ, ਆਲੂ ਦਾ ਰਸ ਪਾਉਣ ਤੋਂ ਬਾਅਦ ਪਵਨ ਫਿਰ ਆਪਾਂ ਕੀ ਕਰਨਾ ਹੈ?
ਹਾਂਜੀ, ਆਪਾਂ ਜਿਹੜਾ ਕਿ ਅੱਧਾ ਕੁ ਚਮਚਾ ਜਿਹੜਾ ਆਪਾਂ ਆਲੂ ਦਾ ਰਸ ਪਾ ਲਿਆ। ਠੀਕ ਕਰ ਲਿਆ ਜੀ ਆਂਵਲਾ।
ਅੱਛਾ, ਆਂਵਲੇ ਵੀ ਪਵਨ ਆਪਣੇ ਆਮ ਹੀ ਮਿਲ ਜਾਂਦੇ ਆ?
ਹਾਂਜੀ, ਆਮ ਹੀ ਮਿਲ ਜਾਂਦੇ ਆ ਜੀ, ਆਪਣੀ ਸਕਿਨ ਵਾਸਤੇ ਵੀ ਇਹ ਬਹੁਤ ਜ਼ਿਆਦਾ ਵਧੀਆ ਹੁੰਦਾ, ਤੁਹਾਨੂੰ ਪਤਾ ਹੀ ਆ।
ਇਹਦੇ 'ਚ ਤਾਂ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਪਵਨ।
ਹਾਂਜੀ, ਜਿਵੇਂ ਆਪਾਂ ਨੂੰ ਖਾਣ ਦੇ ਵਿੱਚ ਵਧੀਆ ਹੁੰਦਾ, ਉਸੇ ਤਰ੍ਹਾਂ ਹੀ ਇਹ ਆਪਣਾ ਜਿਹੜੇ ਕਿ ਇਹਦਾ ਜੂਸ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਆਪਣੀ ਸਕਿਨ ਵਿੱਚ। ਆਂਵਲੇ ਦਾ ਰਸ ਵੀ ਨਿਚੋੜ ਲਾਂਗੇ।
ਠੀਕ,
ਇਹ ਸਾਰਾ ਮਾਸਕ ਬਣਨਾ ਹੈਗਾ। ਤੁਹਾਡੇ ਇਕੱਲੇ Dark Circle ਹੀ ਹੈ ਵੀ ਜੇ ਕੋਈ ਪਿੰਪਲਸ ਵਗੈਰਾ ਨਹੀਂ ਆ ਜਾਂ ਤੁਹਾਡੀ ਸਕਿਨ ਆ ਜਿਹੜੀ ਸੈਂਸਿਟਿਵ ਨਹੀਂ ਆ, ਹਾਂਜੀ, ਫਿਰ ਤੁਸੀਂ ਜਿਹੜਾ ਕਿ 2-3 ਡ੍ਰੌਪਸ ਆ ਨਿੰਬੂ ਦੀਆਂ ਵੀ ਪਾ ਸਕਦੇ ਵੀ ਤੁਹਾਡੀ ਸਕਿਨ ਨੂੰ ਸੂਟ ਕਰਨਾ ਚਾਹੀਦਾ ਜਿਨ੍ਹਾਂ ਦੀ ਸਕਿਨ ਨੂੰ ਲੈਮਨ।
ਬਿਲਕੁਲ, ਸੈਂਸਿਟਿਵ ਨਹੀਂ ਗੀ, ਹਾਂ, ਪਾਸ।
2-3 ਡ੍ਰੌਪ ਆਪਾਂ ਦੀਆਂ ਲੈਮਨ ਦੀਆਂ ਪਾ ਲਈਆਂ।
ਹੁਣ ਪਾਉਣ ਵਿੱਚ ਕੀ ਪਊਗਾ ਇਹਦੇ?
ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵਿਟਾਮਿਨ ਈ ਦਾ ਕੈਪਸੂਲ।
ਦੋਸਤੋ, ਵਿਟਾਮਿਨ ਈ ਦਾ ਕੈਪਸੂਲ ਵੀ ਤੁਹਾਨੂੰ ਆਮ ਹੀ ਮੈਡੀਕਲ ਤੋਂ ਮਿਲ ਜੂਗਾ, ਪਰ ਚੰਗੀ ਕੰਪਨੀ ਦਾ ਲਿਓ, ਕਿਉਂਕਿ ਸਕਿਨ ਦਾ ਮੈਟਰ ਇਹ ਨਾ ਹੁੰਦਾ ਹੋਵੇ ਵੀ ਤੁਸੀਂ ਕਿਸੇ ਹੌਲੀ ਕੰਪਨੀ ਦਾ ਲੈ ਲਓ।
ਹਾਂਜੀ,
ਮੈਂ ਤਾਂ ਸੋਚਿਆ ਸੀ ਪਵਨ ਤੇਰੇ ਨਹੀਂ ਲੈਣੇ, ਮੈਨੂੰ ਤਾਂ ਐਂ ਲੱਗਦਾ ਸੀ ਪਤਾ ਨਹੀਂ ਕੀ ਅੱਖਾਂ ਦਾ ਜਲੂਸ ਦਾ ਨਿਕਲਿਆ ਪਿਆ, ਕਾਲੀਆਂ ਹੋਈਆਂ ਪਈਆਂ ਫੋਨ ਦੇਖ ਦੇਖ ਕੇ।
ਨਹੀਂ ਜੀ, ਇਹਦਾ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ। ਹੁਣ ਆਪਾਂ ਇਹਦੇ ਵਿੱਚ ਦੋ ਚੀਜ਼ਾਂ ਹੋਰ ਪਾਵਾਂਗੇ ਜਿਹਦੇ ਨਾਲ ਹੈ ਕਿ ਇਹ ਆਪਣਾ ਮਾਸਕ ਪੂਰਾ ਬਣ ਕੇ ਤਿਆਰ ਹੋ ਜਾਊਗਾ ਦੋਸਤੋ।
ਠੀਕ
ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਾਰਕੋਲ ਮਾਸਕ ਕਰੀਮ। ਇਹ ਤੁਹਾਡੀ ਆਪਸ਼ਨ ਹੈ, ਜੇ ਤੁਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਇਦਾਂ ਵੀ ਇਹਨੂੰ ਯੂਜ਼ ਕਰ ਸਕਦੇ ਹੋ।
ਠੀਕ, ਕਰ ਸਕਦੇ ਹੋ। ਦੋਸਤੋ, ਇਹਦੇ ਨਾਲ ਨਾ ਤੁਹਾਡੇ ਪਰਤ ਜੀ ਬਣ ਜੂਗੀ, ਤੇ ਜੇ ਤੁਸੀਂ ਸਿੱਧਾ ਲਾਉਣਾ ਚਾਹੁੰਦੇ ਤਾਂ ਸਿੱਧਾ ਵੀ ਲਾ ਸਕਦੇ ਹੋ।
ਹਾਂਜੀ ਹਾਂਜੀ
ਉਵੇਂ ਪਰਤ ਦਾ ਇਹ ਫਾਇਦਾ ਹੈ ਵੀ ਜਦੋਂ ਤੁਸੀਂ ਪੱਟੋਗੇ ਤੁਹਾਡੇ ਜਿਹੜੀ ਬਲੈਕਨੈਸ ਉਹਦੇ ਨਾਲ ਹੀ ਸਾਰਾ ਕੁਝ ਪੱਟਿਆ ਜਾਊਗਾ।
ਹਾਂਜੀ, ਤੇ ਇੱਕ ਗੱਲ ਇਹ ਵੀ ਹੈ, Dark Circle ਦੇ ਨਾਲ ਨਾਲ ਆ ਜਿਹੜੇ ਜੇ ਤੁਸੀਂ ਇਹਨੂੰ ਨੋਜ਼ ਵਗੈਰਾ ਤੇ ਜਾਂ ਚਿੰਨ ਵਗੈਰਾ ਤੇ ਲਾਓਗੇ, ਉਹਦੇ ਨਾਲ ਜਿਹੜੇ ਆਪਣੇ ਕੋਮੀਡੋਨਸ ਹੋ ਜਾਂਦੇ ਆ ਜਿਹੜੇ ਕਿ ਉਹ ਵੀ ਮਤਲਬ ਕਿ ਇਹਦੇ ਨਾਲ ਠੀਕ ਹੋ ਜਾਣਗੇ।
ਹਾਂ ਠੀਕ। ਦੋਸਤੋ, ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਹੁਤ ਹੀ ਜ਼ਿਆਦਾ ਸਕਿਨ ਪ੍ਰੋਬਲਮ ਆ ਜਿਹੜੀ ਪ੍ਰੋਬਲਮ Dark Circle ਵਾਲੀ ਤੇ ਆਮ ਹੀ ਹੈ ਸਾਨੂੰ ਬਹੁਤ।
ਹਾਂਜੀ ਹਾਂਜੀ ਦੋਸਤੋ, ਇਹ ਆਪਣਾ ਮਾਸਕ ਆ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਤੇ ਜੇ ਤੁਸੀਂ ਚਾਹੋ ਤਾਂ ਜੇ ਤੁਹਾਡੇ ਕੋਲ ਇਹ ਵਾਲਾ ਜਿਹੜਾ ਆਪਾਂ ਕਲੇ ਮਾਸਕ ਪਾਇਆ ਸੀਗਾ, ਇਹ ਚਾਰਕੋਲ ਵਾਲਾ, ਇਹ ਵਾਲਾ ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਇਹਦੀ ਥਾਂ ਤੇ ਮੁਲਤਾਨੀ ਮਿੱਟੀ ਵੀ ਪਾ ਸਕਦੇ ਹੋ ਜਾਂ ਵੇਸਣ ਥੋੜਾ ਜਿਹਾ ਪਾ ਸਕਦੇ ਹੋ, ਜਿਹਦੇ ਨਾਲ ਸਟੇ ਆ ਜਿਹੜਾ ਕਿ ਲੌਂਗ ਲਾਸਟਿੰਗ ਵਧੀਆ ਨਾਲੇ ਅਪਲਾਈ ਹੋ ਜਾਂਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ, ਕਿਉਂਕਿ ਅੱਜ ਕੱਲ੍ਹ ਹੈ ਜਿਹੜੀ Dark Circle ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈਗੀ ਆ, ਜਿਨ੍ਹਾਂ ਨੂੰ ਨੀਂਦ ਵੀ ਨਹੀਂ ਆਉਂਦੀ ਜਾਂ ਟੈਨਸ਼ਨ ਹੁੰਦੀ ਆ ਜਾਂ ਕਿਸੇ ਹੋਰ ਕਿਸੇ ਘਾਟ ਦੇ ਕਾਰਨ ਆਪਣੇ Dark Circle ਤਾਂ ਆਮ ਹੀ ਪੈ ਜਾਂਦੇ ਆ।
ਤੇ ਇਹ ਵੀਡੀਓ ਦੋਸਤੋ ਘਰ ਘਰ ਪਹੁੰਚਾ ਦਿਓ, ਤੇ ਘਰ ਘਰ ਮਤਲਬ ਕਿ ਇਹ ਚੀਜ਼ ਦਾ ਫਾਇਦਾ ਹੋਣਾ ਚਾਹੀਦਾ।
ਹਾਂਜੀ
ਤੇ ਆ ਦੇਖੋ ਐਵੇਂ।
ਹਾਂਜੀ, ਸੋ ਆਪਾਂ ਤਾਂ ਜਿਹੜਾ ਕਿ ਫਿਰ ਦੁਬਾਰਾ ਤੋਂ ਅਪਲਾਈ ਕਰਨ ਲੱਗੇ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਮਤਲਬ ਕਿ ਇਹਦਾ ਰਿਜ਼ਲਟ ਮਿਲਦਾ। ਤੇ ਹਫਤੇ ਦੇ ਵਿੱਚ ਤੁਸੀਂ ਇਹਨੂੰ 2 ਵਾਰੀ ਯੂਜ਼ ਕਰਨਾ ਤੇ ਤੁਹਾਡਾ ਜਿਹੜਾ ਕਿ 2-4 ਵਾਰੀ ਯੂਜ਼ ਕਰਨ ਦੇ ਨਾਲ ਹੀ ਬਹੁਤ ਸਾਰਾ ਜਿਹੜਾ ਫਰਕ ਪੈ ਜਾਊਗਾ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।